ਨੇ ਸਾਲ ਤੋਂ ਦੇਖ ਰਿਹਾ ਵੀ ਉਹਨਾਂ ਦਾ ਅਹ, ਸਾਨੂੰ, ਸਾਡੇ ਸਮਾਜ ਨੂੰ ਜਾਂ ਜਿੰਨੇ ਵੀ ਸਾਡੇ ਐਸਸੀ ਭਾਈਚਾਰੇ ਦੇ ਐਮਸੀ ਹੈਗੇ ਆ, ਉਹਨਾਂ ਦਾ ਬੇਰੁਖੀ ਦੇ ਅੱਡ ਕੈਟਾਗਰੀ 'ਚ ਬਿਠਾ ਦਿੰਦੇ ਨੇ।
ਦਬਸ਼ ਵਾਲੀ ਤਾਂ ਪਾਰਟੀ ਹੈ ਹੀ ਨਹੀਂ। ਇਸ ਗੱਲ ਦੇ ਤੁਸੀਂ ਕੁਲਦੀਪ ਜੀ ਗਵਾਹ ਹੋ। ਜੇ ਕਿਤੇ ਦਬਸ਼ ਵਾਲੇ ਹੁੰਦੇ ਤਾਂ ਹੁਣ ਦਸ ਦਸ ਪੰਦਰਾਂ ਪੰਦਰਾਂ ਪਰਚੇ ਇੱਕ ਦੂਜੇ ਤੇ ਹੋਏ ਹੁੰਦੇ।
ਕਾਂਗਰਸੀ ਕੌਂਸਲਰ ਦਾ ਪਾਰਟੀ ਤੋਂ ਮੋਹ ਹੋਇਆ ਭੰਗ, ਆਮ ਆਦਮੀ ਪਾਰਟੀ ਤੋਂ ਪ੍ਰਭਾਵਿਤ ਹੋ ਕੇ ਪਾਰਟੀ ਦਾ ਫੜਿਆ ਪੱਲਾ, ਕਾਂਗਰਸ ਨੂੰ ਝਟਕਾ। ਕਾਂਗਰਸ ਨੂੰ ਉਸ ਵੇਲੇ ਝਟਕਾ ਲੱਗਾ ਜਦੋਂ ਕਾਂਗਰਸ ਪਾਰਟੀ ਦੇ ਮੌਜੂਦਾ ਕੌਂਸਲਰ ਪ੍ਰੇਮ ਕੁਮਾਰ ਆਪਣੇ ਪਰਿਵਾਰ ਸਮੇਤ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਪ੍ਰੇਮ ਘਰ ਦੇ ਕੁਮਾਰ ਦੇ ਘਰ ਵਿੱਚ ਰੱਖੇ ਇੱਕ ਸਾਦਾ ਸਮਾਰੋਹ ਦੌਰਾਨ ਹਲਕਾ ਇੰਚਾਰਜ ਅਤੇ ਚੇਅਰਮੈਨ ਐਡਵੋਕੇਟ ਪ੍ਰਿਤਪਾਲ ਸ਼ਰਮਾ ਨੇ ਪਾਰਟੀ ਚਿੰਨ੍ਹ ਦੇ ਕੇ ਪ੍ਰੇਮ ਕੁਮਾਰ ਅਤੇ ਉਹਨਾਂ ਦੇ ਪਰਿਵਾਰ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕੀਤਾ। ਇਸ ਮੌਕੇ ਐਡਵੋਕੇਟ ਪ੍ਰਿਤਪਾਲ ਸ਼ਰਮਾ ਨੇ ਕਿਹਾ ਕਿ ਪ੍ਰੇਮ ਕੁਮਾਰ ਨੂੰ ਪਾਰਟੀ ਵਿੱਚ ਬਣਦਾ ਮਾਣ ਸਤਿਕਾਰ ਦਿੱਤਾ ਜਾਵੇਗਾ। ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੌਂਸਲਰ ਪ੍ਰੇਮ ਕੁਮਾਰ ਨੇ ਕਿਹਾ ਕਿ ਉਹ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਕਰਬਾ- ਕਾਫੀ ਪ੍ਰਭਾਵਿਤ ਹੋਏ ਹਨ ਅਤੇ ਇਸੇ ਵਜ੍ਹਾ ਕਰਕੇ ਉਹ ਕਾਂਗਰਸ ਪਾਰਟੀ ਦਾ ਸਾਥ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹਨ। ਇਸ ਮੌਕੇ ਤੇ ਉਹਨਾਂ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਨਹੀਂ ਨਹੀਂ ਜੀ, ਆਪਣੇ ਤੇ ਕੋਈ ਦਬਾਅ ਨਹੀਂ, ਕੋਈ ਕੁਛ ਨਹੀਂ, ਇਹ ਇਹੋ ਜਿਹੀ ਕੋਈ ਗੱਲ ਨਹੀਂ। ਮੈਨੂੰ ਆਮ ਆਦਮੀ ਪਾਰਟੀ ਦਾ ਕੰਮ ਕਰਨ ਦਾ ਤਰੀਕਾ ਬਹੁਤ ਵਧੀਆ ਲੱਗਿਆ। ਸਭ ਤੋਂ ਵੱਡੀ ਗੱਲ ਇਹ ਹੈ ਵੀ ਇੱਕ ਇਹ ਇੱਕ ਸਮਾਨ ਸਾਰੇ ਅ, ਸਮਾਜ ਨੂੰ ਲੈ ਕੇ ਚੱਲਦੀਆਂ ਸਾਰੇ ਜਾਤੀਆਂ ਨੂੰ। ਦੇਖੋ, ਅੱਜ ਤੱਕ ਇੰਨੇ ਟਾਈਮ ਹੋ ਗਿਆ ਸੀ ਦੇਖਿਆ ਨਹੀਂ, ਸਾਡੀ ਅ, ਜਿਹੜੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਇਹਨਾਂ ਨੇ ਹਰ ਦਫ਼ਤਰ 'ਚ ਕੰਪਲਸਰੀ ਕੀਤੀ ਹੈ ਜੀ। ਪਹਿਲਾਂ ਅ, ਦੇਖਿਆ ਸੀ ਲੀਡਰ ਜੀ ਨੇ ਬਾਬਾ ਸਾਹਿਬ ਦਾ ਨਾਮ ਲਿਆ। ਫਿਰ ਇਹਨਾਂ ਦਾ ਜੋ ਗਰੀਬ ਜਨਤਾ ਵਾਸਤੇ ਜਿਹੜੇ ਕੰਮ ਕਰ ਰਹੇ ਹੈ, ਇਹ ਬਹੁਤ ਵਧੀਆ ਲੱਗੇ ਮੈਨੂੰ ਸਾਰਾ। ਤੇ ਮੈਂ ਕਾਫੀ ਟਾਈਮ ਤੋਂ ਮਤਲਬ ਕਿ ਇਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਤਾਂ ਆਪ ਨੂੰ ਕਹਿ ਨਹੀਂ ਗਿਆ, ਮੈਂ ਆਪਣੀ ਮਰਜ਼ੀ ਨਾਲ ਇਹ ਪਾਰਟੀ ਜੁਆਇਨ ਕੀਤੀ ਹੈ ਜੀ।
ਤੁਹਾਨੂੰ ਨਾਰਾ-
ਨਾਰਾਜ਼ਗੀ ਨਹੀਂ ਜੀ। ਉਹਨਾਂ ਅਹ, ਦੇਖੋ, ਅਹ, ਰਾਜਾ ਵੜਿੰਗ ਜੀ ਨੇ ਮੈਨੂੰ ਮੌਕਾ ਦਿੱਤਾ, ਟਿਕਟ ਦਿੱਤੀ ਤੇ ਮੈਨੂੰ ਮੁਹੱਲੇ 'ਚ ਵੀ ਬਹੁਤ ਪਿਆਰ ਮਿਲਿਆ। ਸਾਰਿਆਂ ਨੇ ਅੱਡੇ ਹੱਥ ਲਿਆ, ਮਤਲਬ ਪਹਿਲ ਦਿੱਤੀ ਸਾਰੇ। ਨਾਰਾਜ਼ਗੀ ਦੀ ਕੋਈ ਗੱਲ ਨਹੀਂ, ਬਸ ਉਹਨਾਂ ਦੇ ਅਹ, ਗੱਲ ਇਹ ਮੈਨੂੰ ਸਹੀ ਨਹੀਂ ਲੱਗੀ ਪਾਰਟੀ ਦੀ ਸਾਡੀ ਉਸ ਟਾਈਮ। ਦੇਖੋ, ਬਿੰਡਾ ਅਰੋੜਾ ਸਾਡੇ ਪ੍ਰਧਾਨ ਨੇ, ਬਿੰਟਾ ਅਰੋੜਾ ਜੀ, ਉਹ ਵੀ ਵਧ- ਵਧੀਆ ਇਨਸਾਨ ਹੈ ਇੱਕ, ਪਰ ਹੁਣ ਮੈਂ ਕੁਝ ਛੇ ਮਹੀਨੇ ਸਾਲ ਤੋਂ ਦੇਖ ਰਿਹਾ ਵੀ ਉਹਨਾਂ ਦੇ ਅਹ, ਸਾਨੂੰ, ਸਾਡੇ ਸਮਾਜ ਨੂੰ ਜਾਂ ਜਿੰਨੇ ਵੀ ਸਾਡੇ ਐਸਸੀ ਭਾਈਚਾਰੇ ਦੇ ਐਮਸੀ ਹੈਗੇ ਆ, ਉਹਨਾਂ ਦਾ ਬੇਰੁਖੀ ਦੇ ਦਾ ਇੱਕ ਦੇਖਣ ਨੂੰ ਮਿਲਿਆ, ਬੇਰੁਖੀ ਜੀ ਹੋ ਗਈ ਸਾਡੇ ਨਾਲ। ਮੈਨੂੰ ਸਮਝ ਨਹੀਂ ਆ ਰਹੀ ਵੀ ਇਹ ਕਿਉਂ ਕਰ ਰਹੇ ਇਦਾਂ ਇਹ।
ਇਹਦਾ ਮਤਲਬ ਇਸ
ਹਾਂਜੀ, ਵੀ ਸਾਨੂੰ ਦੇਖੋ ਅਮ, ਜਿੰਨਾ ਮਾਨ ਸਨਮਾਨ ਚਾਹੀਦਾ ਉਹ ਸ- ਮਿਲ ਨਹੀਂ ਰਿਹਾ ਸੀ ਵੀ ਸਾਨੂੰ ਇੱਕ ਇੱਕ ਅੱਡ ਕੈਟਾਗਰੀ 'ਚ ਬਿਠਾਤਾ ਇਹਨਾਂ ਨੇ।
ਐਮਸੀ ਸਾਹਿਬ, ਜੇ ਜੇ ਦੁਬਾਰਾ ਬੁਲਾਉਣ ਆਉਂਦੇ ਆ ਤਾਂ ਫਿਰ ਕੀ ਉੱਧਰ ਜਾਓਗੇ ਤੁਸੀਂ ਜੀ?
ਨਹੀਂ ਜੀ।
ਤੁਸੀਂ ਨਾਲੇ ਕਹਿੰਦੇ ਭਾਈ ਇਨਸਾਨ ਵਧੀਆ ਵਧੀਆ ਬੰਦੇ ਆ ਜੀ, ਫਿਰ ਉਹ ਦੋ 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 ਨੀਤੀ ਕਿਸ ਤਰ੍ਹਾਂ?
ਨਹੀਂ, ਦੇਖੋ, ਇਨਸਾਨ ਵਧੀਆ, ਲੜਾਈ ਇਨਸਾਨ ਨਾਲ ਨਹੀਂ ਹੁੰਦੀ, ਲੜਾਈ ਵਿਚਾਰਾਂ ਦੀ ਹੈ ਜੀ। ਉਹਨਾਂ ਨੂੰ ਮੇਰੇ ਵਿਚਾਰ ਹੁਣ ਨਹੀਂ ਮਿਲ ਰਹੇ।
ਸਭ ਤੋਂ ਪਹਿਲਾਂ ਤਾਂ ਮੈਂ ਮੇਰੇ ਭਰਾ ਨੂੰ ਪ੍ਰੇਮ ਕੁਮਾਰ ਜੀ, ਜੋ ਐਮਸੀ ਨੇ ਵਾਰਡ ਨੰਬਰ ਚੌਦਾਂ ਦੇ, ਅੱਜ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ, ਉਹਨਾਂ ਦੇ ਕੰਮ ਕਰਨ ਦੇ ਤਰੀਕੇ ਤੋਂ ਖੁਸ਼ ਹੋ ਕੇ ਅੱਜ ਇਹਨਾਂ ਨੇ ਕਾਂਗਰਸ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ, ਤਾਂ ਮੈਂ ਇਹਨਾਂ ਨੂੰ ਸਾਡੇ ਪਰਿਵਾਰ 'ਚ ਸ਼ਾਮਲ ਹੋਣ ਤੇ ਵਧਾਈ ਦਿੰਦਾ ਔਰ ਵਿਸ਼ਵਾਸ ਦਿਵਾਉਣਾ ਕਿ ਤੁਹਾਡਾ ਰੁਤਬਾ ਦੇ ਮੁਤਾਬਕ ਤੁਹਾਡਾ ਪੂਰਾ ਮਾਣ ਸਤਿਕਾਰ ਇਸ ਪਾਰਟੀ 'ਚ ਹੋਏਗਾ ਔਰ ਅਸੀਂ ਰਲ ਕੇ ਅੱਜ ਪੂਰੇ ਗਿੱਦੜਬਾਹੇ ਲਈ, ਸਮਾਜ ਲਈ ਔਰ ਪੰਜਾਬ ਲਈ ਕੰਮ ਕਰਾਂਗੇ। ਨਾ ਨਾ, ਬਿਲਕੁਲ ਨਹੀਂ। ਇਹ ਪ੍ਰੇਮ ਕੁਮਾਰ ਜੀ ਤੁਹਾਨੂੰ ਦੱਸਣਗੇ, ਦਬਸ਼ ਵਾਲੀ ਤਾਂ ਪਾਰਟੀ ਹੈ ਹੀ ਨਹੀਂ ਆ। ਇਸ ਗੱਲ ਦੇ ਤੁਸੀਂ ਕੁਲਦੀਪ ਜੀ ਗਵਾਹ ਹੋ। ਜੇ ਕਿਤੇ ਦਬਸ਼ ਵਾਲੇ ਹੁੰਦੇ ਤਾਂ ਹੁਣ ਨੂੰ ਦਸ ਦਸ ਪੰਦਰਾਂ ਪੰਦਰਾਂ ਪਰਚੇ ਇੱਕ ਦੂਜੇ ਤੇ ਹੋਏ ਹੁੰਦੇ, ਤਾਂ ਇਸ ਗੱਲ ਦੀ ਤੁਸੀਂ ਹਾਮੀ ਭਰੋਗੇ। ਮੈਨੂੰ ਲੱਗਦਾ ਕਿਸੇ ਤੇ ਵੀ ਕੋਈ ਨਜਾਇਜ਼ ਇੱਕ ਮੋਟੀਵੇਸ਼ਨ ਜ਼ਰੂਰ ਆ, ਕੰਮ ਕਰਨ ਦਾ ਤਰੀਕਾ ਹਰ ਦਿਨ ਪਰਿਵਾਰ 'ਚ ਵਾਧਾ ਹੋ ਰਿਹਾ ਆਮ ਆਦਮੀ ਪਾਰਟੀ ਦੇ, ਤਾਂ ਚੰਗੇ ਚੰਗੇ ਬੰਦੇ ਜਿਹੜੇ ਸਮਾਜ ਲਈ ਕੰਮ ਕਰਦੇ ਨੇ, ਜੋ ਰਾਜਨੀਤੀ 'ਚ ਕੰਮ ਕਰਦੇ ਨੇ, ਚੰਗਾ ਕੰਮ ਕਰਦੇ ਨੇ, ਉਹ ਪਾਰਟੀ ਨਾਲ ਜੁੜ ਰਹੇ ਨੇ। ਔਰ ਤੁਸੀਂ ਦੇਖੋ, ਸਭ ਤੋਂ ਛੋਟੀ ਉਮਰ ਦੀ ਪਾਰਟੀ ਦਾ ਇਤਿਹਾਸ ਹੈ ਕਿ ਸਭ ਤੋਂ ਛੋਟੀ ਉਮਰ ਦੀ ਪਾਰਟੀ ਨੈਸ਼ਨਲ ਪਾਰਟੀ ਬਣੀ ਹੈ। ਉਹਦਾ ਕਾਰਨ ਇਹ ਹੈ ਕਿ ਕੰਮ ਕਰਨ ਦੇ ਤਰੀਕੇ ਨੂੰ ਲੋਕੀ ਅਡਾਪਟ ਕਰ ਰਹੇ ਆ, ਦਬਾਅ ਦੀ ਵਾਲੀ ਕੋਈ ਗੱਲ ਨਹੀਂ।